ਅਸੀਂ ਮਸ਼ੀਨਾਂ ਚਲਾਉਂਦੇ ਜੀ ਮਹਾਰਾਸ਼ਟਰ ਏਰੀਆ ਦੇ ਵਿੱਚ, ਬਾਹਰ ਹੀ ਚਲਾਉਂਦੇ ਆ।
ਵੀ ਪੁਰਾਣੇ ਹੋ ਮਸ਼ੀਨਾਂ ਵਾਲੀ ਲਾਈਨ ਦੇ ਵਿੱਚ।
ਹਾਂਜੀ, ਮਸ਼ੀਨਾਂ ਅਸੀਂ ਪਹਿਲਾਂ ਵੀ ਸੈਨ ਚਲਾ ਰਹੇ, ਵੈਸੇ ਮਲਕੀਤ ਵੀ ਚਲਾਈਆਂ ਵਾ।
ਠੀਕ ਹੈ ਵੀਰੇ,
ਇੱਥੇ ਮੱਕੀ ਅਸੀਂ ਪਹਿਲੀ ਵਾਰ ਵੱਢਣ ਲੱਗੇ ਆ।
ਠੀਕ ਹੈ ਜੀ, ਠੀਕ ਹੈ,
ਕਿਸਾਨਾਂ ਦਾ ਲਾ ਲਓ ਜਾਂ ਲੋਕਾਂ ਕੋਲੋਂ ਸੁਣਿਆ ਵਾ ਕਿ ਪ੍ਰੀਤ ਦੀ ਜਿਹੜੀ ਵਢਾਈ ਵਧੀਆ ਵਾ।
ਠੀਕ ਹੈ,
ਬਾਕੀ ਜੇ ਰੇਟ ਦੇ ਵੱਲ ਜਾਈਏ ਤਕਰੀਬਨ ਸਾਰੀਆਂ ਕੰਪਨੀਆਂ ਦਾ ਬਰਾਬਰ ਜੇ ਆ, ਤੇ ਕਿਸਾਨਾਂ ਦੀ ਮੰਗ ਆ ਕਿ ਪ੍ਰੀਤ ਨੂੰ ਥੋੜਾ ਪਸੰਦ ਕਰਦੇ ਆ ਜੀ।
ਠੀਕ ਹੈ, ਠੀਕ ਹੈ,
ਇਸ ਕਰਕੇ ਪ੍ਰੀਤ ਚਲਾ ਕੇ ਦੇਖਣ ਲੱਗੇ ਆ, ਜੇ ਇਦਾਂ ਵਧੀਆ ਚੱਲੂਗਾ ਤੇ ਗਾਂਹ ਪ੍ਰੀਤ ਲੈ ਲਾਂਗੇ, ਜਿੱਦਾਂ ਜੋ ਕਿਸਾਨਾਂ ਦਾ ਰਿਵਿਊ ਹੋਊਗਾ, ਕਿਉਂਕਿ ਚੀਜ਼ ਤਾਂ ਉਹੀ ਮਾਰਕੀਟ ਚੱਲਣੀ ਜੋ ਕਿਸਾਨਾਂ ਨੂੰ ਪਸੰਦ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ। ਜਾਣੀ ਆਪਾਂ ਹੁਣ ਤੱਕ ਦੀ ਗੱਲ ਕਰੀਏ ਵੀ ਮਸ਼ੀਨਾਂ ਵਾਲੇ ਮਾਮਲੇ ਦੇ ਵਿੱਚ ਨੇ ਬੰਦੇ ਪੁਰਾਣੇ ਮਹਾਰਾਸ਼ਟਰ ਚਲਾਉਂਦੇ ਨੇ, ਪੰਜਾਬ ਤੋਂ ਬਾਹਰ ਮਸ਼ੀਨ ਚਲਾਉਣੀ ਜਣੇ ਖਣੇ ਦੇ ਵੱਸ ਦੀ ਗੱਲ ਨਹੀਂ ਹੈਗੀ। ਤੇ ਬਾਈ ਹੋਰਾਂ ਦਾ ਤਜਰਬਾ ਮਸ਼ੀਨ ਦੇ ਵਿੱਚ ਬਾਹਲਾ ਜ਼ਿਆਦਾ ਹੈਗਾ। ਤੇ ਕਹਿੰਦੇ ਵੀ ਮੱਕੀ ਤੇ ਪਹਿਲਾ ਸੀਜ਼ਨ ਲਾਉਂਗੇ ਬਾਈ ਐਤਕੀ, ਹਨਾ?
ਹਾਂਜੀ, ਇੱਥੇ ਅਸੀਂ ਪਹਿਲੀ ਵਾਰੀ ਵੱਢਣ ਲੱਗੇ ਆ। ਵੈਸੇ ਬਾਹਰ ਤੇ ਮੱਕੀ ਚਲੋ ਅਸੀਂ ਵੱਢਦੇ ਰਹੇ ਆ।
ਠੀਕ ਹੈ, ਅੱਛਾ ਉਧਰ ਵੱਢਦੇ ਰਹੋਗੇ, ਠੀਕ ਹੈ, ਠੀਕ ਹੈ।
ਹਾਂਜੀ, ਇੱਥੇ ਪਹਿਲੀ ਵਾਰ ਲੱਗੇ ਆ ਜੀ ਵੱਢਣ।
ਤੇ ਤੁਸੀਂ ਐਂ ਲਾ ਲਓ ਵੀ ਜਿਹੜਾ ਬੰਦਾ ਪੂਰਾ ਹੰਡਿਆ ਵਿਆਗਾ, ਉਹਨੇ ਸਾਰੀਆਂ ਕੰਪਨੀਆਂ ਦੇ ਕਾਟਰ ਦੇਖੇ ਹੋਣਗੇ, ਉਹਨੂੰ ਹਰੇਕ ਕੰਪਨੀ ਦੀ ਨੌਲੇਜ ਵੀ ਹੋਊਗੀ ਵੀ ਆਹ ਕੰਪਨੀ 'ਚ ਆਹ ਚੀਜ਼ ਚੰਗੀ, ਆਹ ਕੰਪਨੀ 'ਚ ਆਹ ਚੀਜ਼ ਮਾੜੀ ਆ, ਆਹ ਕੰਪਨੀ 'ਚ ਆਹ ਚੀਜ਼ ਉਹ ਆ। ਇਹ ਗੱਲ ਹੋ ਗਈ ਬਾਈ ਹੋਰਾਂ ਦਾ ਆਪਦਾ ਤਜਰਬਾ। ਦੇਖੋ ਇਹਨਾਂ ਨੇ ਪ੍ਰੀਤ ਦਾ ਕਾਟਰ ਚੁਣਿਆ, ਹਨਾ। ਉਸ ਤੋਂ ਬਾਅਦ ਦੂਜੀ ਗੱਲ, ਬਾਈ ਹੋਰੀਂ ਕਹਿੰਦੇ ਵੀ ਲੋਕਾਂ ਦੀ ਮੰਗ ਆ ਜਿਹੜੀ ਉਹ ਪ੍ਰੀਤ ਵਾਲੇ ਕਾਟਰ ਦੀ ਆ, ਵੀ ਜਿਹੜੀਆਂ ਪ੍ਰੀਤ ਦੀਆਂ ਮਸ਼ੀਨਾਂ ਜਾਂ ਜਿਹੜਾ ਪ੍ਰੀਤ ਦਾ ਕਾਟਰ ਆ, ਇਹਦੀ ਜਿਹੜੀ ਵਢਾਈ ਆ ਉਹ ਬਾਹਲੀ ਵਧੀਆ। ਉਹ ਹੋਣ ਦਾ ਕਾਰਨ ਕੀ ਆ? ਇਟਾਲੀਅਨ ਬਾਈ ਜੀ ਇਹਦੇ ਵਿੱਚ ਗੇਅਰ ਆ, ਇਟਾਲੀਅਨ ਬਲੇਡ ਨੇਗੇ।
ਹਾਂਜੀ ਹਾਂਜੀ,
ਤੁਸੀਂ ਇਹਨਾਂ ਵਾਲੇ ਬਲੇਡ ਦੇ ਉੱਪਰ ਨਾ ਕੋਈ ਹੋਰ ਲੋਹਾ ਵੀ ਘਸਾਓਗੇ, ਉਹ ਲੋਹੇ ਨੂੰ ਵੀ ਇਹ ਵੜ ਦੂਗਾ। ਤੋ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਤੁਹਾਨੂੰ ਪਤਾ ਵੀ ਆਪਾਂ ਪ੍ਰੀਤ ਦੇ ਮੇਜ਼ ਕਟਰ ਦੀ ਵੀਡੀਓ ਬਣਾਈ ਤੀ, ਜਿਹੜਾ ਤੁਸੀਂ ਐਂ ਦੇਖ ਲਓ ਵੀ ਸਭ ਤੋਂ ਪਹਿਲਾਂ ਇੰਡੀਆ ਦੇ ਵਿੱਚ ਲਾਂਚ ਕੀਤਾ ਸੀ ਪ੍ਰੀਤ ਨੇ। ਤੇ ਇੱਧਰ ਆ ਕੇ ਦੇਖ ਲਓ ਬਾਈ, ਇਹ ਨਿਊ ਐਡੀਸ਼ਨ ਆ, 5 ਸਟਾਰ ਇਟਾਲੀਅਨ ਗੇਅਰ ਆ ਤੇ ਨਾਲ ਹੀ ਇਹਦੇ ਇਟਾਲੀਅਨ ਬਲੇਡ ਨੇ। ਤੇ 2 ਲੱਖ ਤੋਂ ਵੱਧ ਕਸਟਮਰ ਨੇ ਜਿਹੜੇ ਉਹ ਬਾਈ ਸੈਟੀਸਫਾਈ ਕਸਟਮਰ ਨੇ ਪ੍ਰੀਤ ਦੇ। ਤੇ 7 ਵਾਰੀ ਆਪਾਂ ਕਹਿ ਦਈਏ ਵੀ ਨੈਸ਼ਨਲ ਅਵਾਰਡ ਵਿਨਰ ਕਰ ਚੁੱਕੀ ਆ ਕੰਪਨੀ, ਜਿੱਤ ਚੁੱਕੀ ਆ। ਤੇ ਹੁਣ ਤੁਸੀਂ ਇੱਧਰ ਲਾ ਲਓ, ਆਹ ਸੈਨ ਦੀ ਮਸ਼ੀਨ ਹੈ ਤੇ ਜਿਹੜਾ ਕਟਰ ਆ ਬਾਈ ਇਹ ਹੈਗਾ ਪ੍ਰੀਤ ਦਾ, ਨਾਭੇ ਵਾਲਿਆਂ ਦਾ। ਤੇ ਆਪਣੇ ਨਾਲ ਬਾਈ ਜੀ ਖੜੇ ਨੇਗੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ। ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਵੱਡੇ ਭਾਈ?
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤੁਹਾਨੂੰ ਬਾਈ ਨਵੀਂ ਮਸ਼ੀਨ ਦੀਆਂ ਤੇ ਨਵੇਂ ਕਟਰ ਦੀਆਂ ਵਧਾਈਆਂ ਬਹੁਤ ਬਹੁਤ।
ਵਧੀਆ ਵਧੀਆ, ਕਿਰਪਾ ਜੀ। ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਜੀ।
ਤੇ ਇੱਧਰ ਨੂੰ ਕਰ ਲਓ ਬਾਈ ਜੀ ਮੁਖੜਾ ਤੁਹਾਡਾ ਮਾੜਾ ਜਿਹਾ ਇੱਕ ਵਾਰੀ ਦਿਖਾ ਦਈਏ।
ਹਾਂਜੀ,
ਨਾਲ ਆ ਸਾਡਾ ਭਤੀਜ ਖੜਾ। ਹੋਰ ਪੁੱਤ ਠੀਕ ਹੈ? ਠੀਕ ਹੈ। ਤੇ ਬਾਈ ਜੀ ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ।
ਪ੍ਰਦੀਪ ਸਿੰਘ।
ਹਾਂਜੀ, ਸਾਡਾ ਸੁਲਤਾਨਪੁਰ ਲੋਧੀ ਏਰੀਆ ਵਾ ਜੀ।
ਤੇ ਸੁਲਤਾਨਪੁਰ ਲੋਧੀ ਏਰੀਆ।
ਹਾਂਜੀ
ਬਾਈ ਤੁਹਾਡੇ ਵਾਲਾ ਏਰੀਆ ਤਾਂ ਮੱਕੀ ਦਾ ਗਾੜਾ ਪੂਰਾ ਹਨਾ?
ਹਾਂਜੀ ਹਾਂਜੀ
ਬਿਲਕੁਲ। ਜੇ ਆਪਾਂ ਲਾਈਏ ਬਾਈ, ਮੰਨ ਲਓ ਤੁਸੀਂ ਇੱਕ ਮਸ਼ੀਨ ਲੈਤੀ ਆ ਸੈਨ ਦੀ, ਤੇ ਪ੍ਰੀਤ ਕੰਪਨੀ ਵਾਲੇ ਕਹਿੰਦੇ ਵੀ ਮਸ਼ੀਨ ਕਿਹੜੀ ਮਰਜ਼ੀ ਹੋਵੇ, ਤੁਸੀਂ ਸਾਡੀ ਕੰਪਨੀ ਦਾ ਜਿਹੜਾ ਕਟਰ ਆ ਉਹ ਹਰੇਕ ਕੰਪਨੀ ਦੀ ਮਸ਼ੀਨ ਦੇ ਜਿਹੜਾ ਫਿੱਟ ਹੋਊਗਾ।
ਹਾਂਜੀ
ਕਟਰ ਤਾਂ ਬਾਈ ਬਾਜ਼ਾਰ ਦੇ ਵਿੱਚ ਹੋਰ ਵੀ ਬਹੁਤ ਆਉਂਦੇ ਆ ਹਨਾ।
ਹਾਂਜੀ।
ਮੰਨ ਲਓ ਨਾਭਾ ਸ਼ਹਿਰ ਆ, ਇਹ ਮਸ਼ੀਨਾਂ ਕਰਕੇ ਜਾਣਿਆ ਜਾਂਦਾ, ਟਰੈਕਟਰਾਂ ਕਰਕੇ ਜਾਣਿਆ ਜਾਂਦਾ, ਮਸ਼ੀਨਰੀ ਕਰਕੇ ਜਾਣਿਆ ਜਾਂਦਾ। ਤੇ ਤੁਸੀਂ ਬਾਈ ਜਿਹੜਾ ਇਹ ਮੰਨ ਲਓ ਕਟਰ ਆ ਪ੍ਰੀਤ ਦਾ, ਇਧਰਲੇ ਪਾਸੇ ਆ ਜਾ ਮੁੰਡਿਆ, ਗਿਆਨੀ ਜੀ ਤੁਸੀਂ ਵੀ ਆ ਜਾਓ ਜੀ।
ਬਾਈ ਜਿਹੜਾ ਤੁਸੀਂ ਪ੍ਰੀਤ ਦਾ ਕਟਰ ਇਹ ਕਿਉਂ ਚੁਣਿਆ? ਮੈਂ ਤੁਹਾਨੂੰ ਐ ਪੁੱਛਣਾ ਚਾਹੁੰਦਾ ਵੀ ਕੀ ਤੁਹਾਡੇ ਮਨ ਦੇ ਵਿੱਚ ਕੀ ਸੋਚ ਕੇ ਉਹ ਕਰਿਆ?
ਭਾਜੀ ਅਸੀਂ ਮਸ਼ੀਨਾਂ ਚਲਾਉਂਦੇ ਜੀ ਮਹਾਰਾਸ਼ਟਰ ਏਰੀਆ ਦੇ ਵਿੱਚ, ਬਾਹਰ ਹੀ ਚਲਾਉਂਦੇ ਆ।
ਵੀ ਪੁਰਾਣੇ ਹੋ ਮਸ਼ੀਨਾਂ ਵਾਲੀ ਲਾਈਨ ਦੇ ਵਿੱਚ।
ਹਾਂਜੀ, ਮਸ਼ੀਨਾਂ ਅਸੀਂ ਪਹਿਲਾਂ ਵੀ ਸੈਂਡ ਚਲਾ ਰਹੇ, ਵੈਸੇ ਮਲਕੀਤ ਵੀ ਚਲਾਈਆਂ ਵਾ।
ਠੀਕ ਹੈ ਵੀਰੇ,
ਇੱਥੇ ਮੱਕੀ ਅਸੀਂ ਪਹਿਲੀ ਵਾਰ ਵੱਢਣ ਲੱਗੇ ਆ।
ਠੀਕ ਹੈ ਜੀ, ਠੀਕ ਹੈ,
ਕਿਸਾਨਾਂ ਦਾ ਲਾ ਲਓ ਜਾਂ ਲੋਕਾਂ ਕੋਲੋਂ ਸੁਣਿਆ ਵਾ ਕਿ ਪ੍ਰੀਤ ਦੀ ਜਿਹੜੀ ਵਢਾਈ ਵਧੀਆ ਵਾ।
ਠੀਕ ਹੈ,
ਬਾਕੀ ਜੇ ਰੇਟ ਦੇ ਵੱਲ ਜਾਈਏ ਤਕਰੀਬਨ ਸਾਰੀਆਂ ਕੰਪਨੀਆਂ ਦਾ ਬਰਾਬਰ ਜੇ ਆ, ਤੇ ਕਿਸਾਨਾਂ ਦੀ ਮੰਗ ਆ ਕਿ ਪ੍ਰੀਤ ਨੂੰ ਥੋੜਾ ਪਸੰਦ ਕਰਦੇ ਆ ਜੀ।
ਠੀਕ ਹੈ, ਠੀਕ ਹੈ,
ਇਸ ਕਰਕੇ ਪ੍ਰੀਤ ਚਲਾ ਕੇ ਦੇਖਣ ਲੱਗੇ ਆ, ਜਿੱਦਾਂ ਵਧੀਆ ਚੱਲੂਗਾ ਤੇ ਗਾਂਹ ਪ੍ਰੀਤ ਲੈ ਲਾਂਗੇ, ਜਿੱਦਾਂ ਜੋ ਕਿਸਾਨਾਂ ਦਾ ਰਿਵਿਊ ਹੋਊਗਾ, ਕਿਉਂਕਿ ਚੀਜ਼ ਤਾਂ ਉਹੀ ਮਾਰਕੀਟ ਚੱਲਣੀ ਜੋ ਕਿਸਾਨਾਂ ਨੂੰ ਪਸੰਦ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ। ਜਾਣੀ ਆਪਾਂ ਹੁਣ ਤੱਕ ਦੀ ਗੱਲ ਕਰੀਏ ਵੀ ਮਸ਼ੀਨਾਂ ਵਾਲੇ ਮਾਮਲੇ ਦੇ ਵਿੱਚ ਨੇ ਬੰਦੇ ਪੁਰਾਣੇ ਮਹਾਰਾਸ਼ਟਰ ਚਲਾਉਂਦੇ ਨੇ, ਪੰਜਾਬ ਤੋਂ ਬਾਹਰ ਮਸ਼ੀਨ ਚਲਾਉਣੀ ਜਣੇ ਖਣੇ ਦੇ ਵੱਸ ਦੀ ਗੱਲ ਨਹੀਂ ਹੈਗੀ। ਤੇ ਬਾਈ ਹੋਰਾਂ ਦਾ ਤਜਰਬਾ ਮਸ਼ੀਨ ਦੇ ਵਿੱਚ ਬਾਹਲਾ ਜ਼ਿਆਦਾ ਹੈਗਾ। ਤੇ ਕਹਿੰਦੇ ਵੀ ਮੱਕੀ ਤੇ ਪਹਿਲਾ ਸੀਜ਼ਨ ਲਾਉਂਗੇ ਬਾਈ ਐਤਕੀ, ਹਨਾ?
ਹਾਂਜੀ, ਇੱਥੇ ਅਸੀਂ ਪਹਿਲੀ ਵਾਰੀ ਵੱਢਣ ਲੱਗੇ ਆ। ਵੈਸੇ ਬਾਹਰ ਦੇ ਮੱਕੀ ਚਲੋ ਅਸੀਂ ਵੱਢਦੇ ਰਹੇ ਆ।
ਠੀਕ ਹੈ, ਅੱਛਾ ਉਧਰ ਵੱਢਦੇ ਰਹੋਗੇ, ਠੀਕ ਹੈ, ਠੀਕ ਹੈ।
ਹਾਂਜੀ, ਇੱਥੇ ਪਹਿਲੀ ਵਾਰ ਲੱਗੇ ਆ ਜੀ ਵੱਢਣ।
ਤੇ ਤੁਸੀਂ ਐਂ ਲਾ ਲਓ ਵੀ ਜਿਹੜਾ ਬੰਦਾ ਪੂਰਾ ਹੰਡਿਆ ਵਿਆਗਾ, ਉਹਨੇ ਸਾਰੀਆਂ ਕੰਪਨੀਆਂ ਦੇ ਕਾਟਰ ਦੇਖੇ ਹੋਣਗੇ, ਉਹਨੂੰ ਹਰੇਕ ਕੰਪਨੀ ਦੀ ਨੌਲੇਜ ਵੀ ਹੋਊਗੀ ਵੀ ਆਹ ਕੰਪਨੀ 'ਚ ਆਹ ਚੀਜ਼ ਚੰਗੀ ਆ, ਆਹ ਕੰਪਨੀ 'ਚ ਆਹ ਚੀਜ਼ ਮਾੜੀ ਆ, ਆਹ ਕੰਪਨੀ 'ਚ ਆਹ ਚੀਜ਼ ਉਹ ਆ। ਇਹ ਗੱਲ ਹੋ ਗਈ ਬਾਈ ਹੋਰਾਂ ਦਾ ਆਪਦਾ ਤਜਰਬਾ ਦੇਖੋ, ਇਹਨਾਂ ਨੇ ਪ੍ਰੀਤ ਦਾ ਕਾਟਰ ਚੁਣਿਆ, ਹਨਾ। ਉਸ ਤੋਂ ਬਾਅਦ ਦੂਜੀ ਗੱਲ, ਬਾਈ ਹੋਰੀਂ ਕਹਿੰਦੇ ਵੀ ਲੋਕਾਂ ਦੀ ਮੰਗ ਆ ਜਿਹੜੀ ਉਹ ਪ੍ਰੀਤ ਵਾਲੇ ਕਾਟਰ ਦੀ ਆ, ਵੀ ਜਿਹੜੀਆਂ ਪ੍ਰੀਤ ਦੀਆਂ ਮਸ਼ੀਨਾਂ ਜਾਂ ਜਿਹੜਾ ਪ੍ਰੀਤ ਦਾ ਕਾਟਰ ਆ, ਇਹਦੀ ਜਿਹੜੀ ਵਢਾਈ ਆ ਉਹ ਬਾਹਲੀ ਵਧੀਆ। ਉਹ ਹੋਣ ਦਾ ਕਾਰਨ ਕੀ ਆ? ਇਟਾਲੀਅਨ ਬਾਈ ਇਹਦੇ ਵਿੱਚ ਗੇਅਰ ਆ, ਇਟਾਲੀਅਨ ਬਲੇਡ ਨੇਗੇ।
ਹਾਂਜੀ ਹਾਂਜੀ,
ਤੁਸੀਂ ਇਹਨਾਂ ਵਾਲੇ ਬਲੇਡ ਦੇ ਉੱਪਰ ਨਾ ਕੋਈ ਹੋਰ ਲੋਹਾ ਵੀ ਘਸਾਓਗੇ, ਉਹ ਲੋਹੇ ਨੂੰ ਵੀ ਇਹ ਵੱਢ ਦੂਗਾ।
ਠੀਕ ਹੈ ਜੀ।
ਕਿਉਂ? ਉਹ ਲੋਹੇ ਦੇ ਉੱਪਰ ਨਾ ਬਾਈ ਜਿਹੜਾ ਇਹਨਾਂ ਦਾ ਬਲੇਡ ਆ, ਉਹਦੇ ਉੱਪਰ ਜਿਹੜੀ ਬਿੱਟ ਨਹੀਂ ਲੱਗੀ ਹੁੰਦੀ ਖਰਾਬ ਤੇ, ਹਨਾ, ਉਹ ਪੂਰੇ ਦਾ ਪੂਰਾ ਉਹ ਬਿੱਟ ਦਾ ਬਾਈ ਇਹ ਬਲੇਡ ਦੇ ਉੱਪਰ ਲੱਗਿਆ ਹੋਇਆ ਇਹਨਾਂ ਦਾ।
ਹਾਂਜੀ, ਠੀਕ ਹੈ ਜੀ।
ਤੇ ਮੈਂ ਕਹਿੰਦਾ ਵੀ ਤੁਸੀਂ ਬਹੁਤ ਬਹੁਤ ਆਪਾਂ ਕਹੀਏ ਮੁਬਾਰਕ ਤੁਹਾਨੂੰ, ਵਧਾਈ ਦੇ ਪਾਤਰੋਂ ਵੀ ਜਿਹੜਾ ਤੁਸੀਂ ਪ੍ਰੀਤ ਦਾ ਕਟਰ ਚੁਣਿਆ। ਕਿਉਂ ਲੋਕ ਆਪਣੇ ਕਹਿੰਦੇ ਹੁੰਦੇ ਆ ਵੀ ਕੰਪਨੀਆਂ ਚੀਜ਼ਾਂ ਬਣਾ ਦਿੰਦੀਆਂ ਨੇ, ਉਹਨੂੰ ਪਾਸ ਜਾਂ ਫੇਲ ਕਰਨਾ ਹੁੰਦਾ ਲੋਕਾਂ ਨੇ, ਸਹੀ ਗੱਲ ਆ ਨਾ ਬਾਈ?
ਹਾਂਜੀ, ਬਿਲਕੁਲ ਬਿਲਕੁਲ ਜੀ,
ਤੇ ਜਦੋਂ ਲੋਕ ਰਿਵਿਊ ਇੰਨਾ ਚੰਗਾ ਦਿੰਦੇ ਆ ਵੀ ਯਾਰ ਮਸ਼ੀਨ ਦੀ ਜਿਹੜੀ ਵਢਾਈ ਆ ਉਹ ਪ੍ਰੀਤ ਵਾਲਿਆਂ ਦੇ ਕਟਰ ਦੀ ਤੇ ਪ੍ਰੀਤ ਦੀ ਮਸ਼ੀਨ ਦੀ ਵਢਾਈ ਬਹੁਤ ਵਧੀਆ ਗਈ। ਤੇ ਬਾਈ ਨੇ ਵੀ ਬਾਕੀ ਕਿਹਾ ਵੀ ਜਦੋਂ ਯਾਰ ਲੋਕ ਜਿਹੜੀ ਚੀਜ਼ ਦੀ ਮੰਗ ਕਰਦੇ ਆ, ਆਪਾਂ ਇੰਨੇ ਰੁਪਈਏ ਲਾਉਣੇ ਆਗੇ, ਹਨਾ, ਤਾਂ ਵੀ ਕਿਉਂ ਨਾ ਆਪਾਂ ਪ੍ਰੀਤ ਦੀ ਉਹ ਕਰੀਏ।
ਬਿਲਕੁਲ ਜੀ।
ਬਿਲਕੁਲ ਹਨਾ ਬਾਈ, ਬਿਲਕੁਲ। ਤੇ ਬਾਕੀ ਬਾਈ ਤੁਸੀਂ ਵੀ ਹੋਰ ਸਾਰੇ ਕਿਤੇ ਘੁੰਮ ਕੇ ਦੇਖਿਆ ਹੋਊਗਾ, ਦੂਜੀਆਂ ਕੰਪਨੀਆਂ 'ਚ ਵੀ ਗਏ ਹੋਵੋਗੇ, ਤੇ ਫਿਰ ਪ੍ਰੀਤ ਵਾਲਾ ਵੀ ਤੁਸੀਂ ਦੇਖਿਆ ਹਨਾ, ਇਹਦੇ ਵਿੱਚ ਕੁਛ ਨਾ ਕੁਛ ਵੱਖਰਾ ਲੱਗਿਆ?
ਨਹੀਂ, ਹਾਂਜੀ, ਨਹੀਂ ਦੇਖੋ ਜੀ, ਅਸੀਂ ਜੇ ਘੁੰਮਣ ਵਾਲੀ ਗੱਲ ਕਰੀਏ ਬਹੁਤਾ ਨਹੀਂ ਅਸੀਂ ਘੁੰਮੇ, ਅਸੀਂ ਸਿਰਫ ਜੋ ਲੋਕਾਂ ਕੋਲੋਂ ਸੁਣਿਆ ਸੀਗਾ।
ਠੀਕ ਹੈ,
ਬਾਕੀ ਮਸ਼ੀਨ ਮਾਲਕਾਂ ਦੇ ਹੱਕ ਨੂੰ ਕੁਝ ਵਿਸ਼ਾਲ ਵੀ ਪਸੰਦ ਕਰਦੇ ਸੀਗੇ, ਉਹ ਤਾਂ ਕਰਦੇ ਆ ਕਿ ਕੁਝ ਰਿਪੇਅਰ ਵਿੱਚ ਆਸਾਨੀ ਆ ਲਾ ਲਓ ਉਹਨਾਂ ਦੇ ਆਈਡੀਆ ਅਨੁਸਾਰ, ਕਿ ਉਹਨਾਂ ਦਾ ਗੇਅਰ ਜਿਹੜਾ ਕੱਲਾ ਕੱਲਾ ਜੀ, ਇਹਦੇ ਦੋ ਗੇਅਰ ਇਕੱਠੇ ਚੱਲਦੇ ਆ ਜੀ।
ਠੀਕ ਹੈ, ਬਿਲਕੁਲ, ਠੀਕ ਹੈ, ਠੀਕ ਹੈ ਜੀ,
ਉਹਦੇ ਨਾਲ ਕੀ ਆ ਕਿ ਉਹ ਕਹਿੰਦੇ ਕਿ ਸਾਨੂੰ ਰਿਪੇਅਰ ਦੇ ਵਿੱਚ ਥੋੜੀ ਆਸਾਨੀ ਰਹਿੰਦੀ ਆ।
ਠੀਕ ਹੈ,
ਪਰ ਅਸੀਂ ਕਿਸਾਨਾਂ ਦੇ ਮੱਦੇਨਜ਼ਰ ਰੱਖਦੇ ਹੋਏ ਪ੍ਰੀਤ ਲੈ ਕੇ ਚੱਲੇ ਆ, ਤੇ ਬਾਕੀ ਜਿੱਦਾਂ ਦਾ ਚੱਲੂਗਾ ਉਹ ਤਜਰਬਾ ਫੇਰ ਦੇਖਾਂਗੇ ਜੀ।
ਬਿਲਕੁਲ ਸਹੀ ਗੱਲ। ਵੀ ਜਿਵੇਂ ਜਿਹੜਾ ਲੋਕਾਂ ਦਾ ਰਿਵਿਊ ਸੀਗਾ, ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਪ੍ਰੀਤ ਦਾ ਕਟਰ ਲੈ ਕੇ ਚੱਲੇ ਹੋ।
ਹਾਂਜੀ, ਬਿਲਕੁਲ ਜੀ।
ਬਿਲਕੁਲ। ਆ ਜਾਓ ਬਾਈ, ਤੁਹਾਨੂੰ ਮੈਂ ਦੱਸਦਾ ਇਹਦੇ ਵਿੱਚ ਕੋਈ ਖਾਸੀਅਤ ਕੀ ਨੇ। ਜਿਵੇਂ ਆਹ ਦੇਖੋ ਬਾਈ, ਲਵਿਆ ਜਾ ਬਾਈ ਚੋਬਰਾ ਮੜਾ ਜਾ, ਜਿਵੇਂ ਬਾਈ ਆਹ ਦੇਖੋ ਬੈਰਿੰਗ ਨੇ ਜਿਹੜੇ, ਹਨਾ, ਡਬਲ ਬੈਰਿੰਗ ਕਰਤਾ ਇਹਨਾਂ ਨੇ, ਜਿਹਦੇ ਨਾਲ ਚਲਾਈ ਵਗੈਰਾ ਕਹਿੰਦੀ ਜੀ ਮੈਂ ਕਿਹਾ ਵੀ ਜਿਹੜੇ ਬੈਰਿੰਗ ਨੇ ਬਾਈ ਇਹਦੇ ਹਨਾ, ਡਬਲ ਬੈਰਿੰਗ ਕਰਤਾ ਕੰਪਨੀ ਨੇ, ਜਿਹੜੀ ਚਲਾਈ ਵਗੈਰਾ ਗਈ ਬਹੁਤ ਸੋਹਣੀ ਆਪਾਂ ਕਹੀਏ ਵੀ ਹੋਊਗੀ ਹਨਾ।
ਹਾਂਜੀ ਬਿਲਕੁਲ ਜੀ,
ਤੇ ਉਸ ਤੋਂ ਬਾਅਦ ਬਾਈ ਜਿਹੜਾ ਆਹ ਚੀਜ਼ ਆ ਗਈ ਇਹਦੀ, ਇਹਦੇ ਵਿੱਚ ਦੇਖੋ ਤੁਸੀਂ, ਇਹਨਾਂ ਦੇ ਵਿੱਚ ਇੱਕ ਵੀ ਜੋੜ ਨਹੀਂ ਹੈਗਾ। ਨਹੀਂ ਆਪਾਂ ਇੱਥੋਂ ਕਿਤੇ ਦੇਖਦੇ ਆ, ਆਹ ਉਰੇ ਜੋੜ ਲੱਗਿਆ ਹੁੰਦਾ, ਆਹ ਉਰੇ ਜੋੜ ਲੱਗਿਆ ਹੁੰਦਾ ਨਾ, ਇਹ ਚੀਜ਼ ਤੇ ਸਾਰੀ ਬਾਈ ਇਹ ਸਟੀਲੀ ਹੈ। ਜਿਹੜੀ ਆਹ ਚੀਜ਼ ਆ ਬਾਈ ਇਹ ਵੀ ਸਾਰੀ ਸਟੀਲੀ ਹੈ।
ਠੀਕ ਹੈ।
ਤੁਸੀਂ ਐ ਮੰਨ ਲਓ ਵੀ ਨਾ ਕਦੇ ਤੇ ਜਰ ਲੱਗੇ, ਨਾ ਕਦੇ ਕੁਝ ਹੋਰ ਹੋਵੇ, ਇਹਨੂੰ ਕੋਈ ਆਪਾਂ ਕਹੀਏ ਪ੍ਰੋਬਲਮ ਨਹੀਂ ਆਉਂਦੀ ਹੈਗੀ। ਉਸ ਤੋਂ ਬਾਅਦ ਜਿਵੇਂ ਤੁਸੀਂ ਗੇਅਰ ਵਗੈਰਾ ਬਲੇਡ ਵਗੈਰਾ ਦਾ ਮੈਂ ਤੁਹਾਨੂੰ ਦੱਸਤਾ ਹਨਾ, ਬਾਕੀ ਜਿਵੇਂ ਤੁਹਾਡਾ ਰਿਵਿਊ ਹੋਊਗਾ, ਲੋਕਾਂ ਦੀ ਪਸੰਦ ਤੇ ਤੁਸੀਂ ਲੈ ਕੇ ਚੱਲੇ ਹੋਗੇ, ਤੁਹਾਡੇ ਏਰੀਏ ਦੇ ਵਿੱਚ ਆਵਾਂਗੇ ਆਪਾਂ ਅੱਗੇ ਵੀ ਹਨਾ, ਤੇ ਦਿਖਾਵਾਂਗੇ ਵੀ ਹਾਂ ਵੀ ਤੁਹਾਡਾ ਆਪਦਾ ਤਜਰਬਾ ਕੀ ਕਹਿੰਦਾ।
ਹਾਂਜੀ ਬਿਲਕੁਲ ਜੀ। ਹਾਂਜੀ ਠੀਕ ਹੈ।
ਹੁਣ ਤਾਂ ਤੁਸੀਂ ਇੱਕ ਲੋਕਾਂ ਦੀਆਂ ਗੱਲਾਂ ਸੁਣ ਕੇ ਵੀ ਯਾਰ ਜਿਹੜੀ ਕਿਸਾਨਾਂ ਦੀ ਪਸੰਦ ਆ ਉਹ ਇਹੀ ਹੁੰਦੀ ਆ ਨਾ ਵੀ ਲੋਕ ਜਿਹੜੀ ਚੀਜ਼ ਨੂੰ ਚਾਹੁੰਦੇ ਆ ਆਪਣੇ ਕੋਲੇ ਉਹ ਚੀਜ਼ ਹੋਊਗੀ ਤਾਂ ਆਪਾਂ ਨੂੰ ਕੰਮ ਵੀ ਵੱਧ ਆਊਗਾ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਮੇਨ ਜਿਹੜੀ ਕਾਰਨ ਕਰਕੇ ਬਾਈ ਮਸ਼ੀਨਾਂ ਵਾਲੇ ਭਰਾ ਜਿਹੜੇ ਚੀਜ਼ ਲੈਂਦੇ ਹੈਗੇ ਉਹ ਇਹ ਕਰਕੇ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਾਕੀ ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਭਰਾਵੋ ਤੁਸੀਂ ਬਾਈ ਤੁਹਾਡੇ ਕੋਲੇ ਕੋਈ ਵੀ ਮਸ਼ੀਨ ਆ ਗਈ, ਤੁਸੀਂ ਵੀ ਪ੍ਰੀਤ ਦਾ ਕਟਰ ਲੈਣਾ ਚਾਹੁੰਦੇ ਹੋ ਤਾਂ ਉੱਪਰ ਦਿੱਤੇ ਨੰਬਰਾਂ ਤੇ ਪ੍ਰੀਤ ਗਰੁੱਪ ਦੇ ਨਾਲ ਸੰਪਰਕ ਕਰ ਸਕਦੇ ਹੋ ਤੇ ਤੁਹਾਨੂੰ ਉੱਥੇ ਹਰੇਕ ਪ੍ਰਕਾਰ ਦੀ ਜਿਹੜੀ ਸਹੂਲਤ ਆ, ਸਰਵਿਸ ਆ ਗਈ ਉਹ ਮਿਲੂਗੀ। ਤੇ ਪ੍ਰੀਤ ਦੀ ਸਰਵਿਸ ਬਹੁਤ ਚੰਗੀ ਆ। ਤੁਸੀਂ ਇੰਡੀਆ ਦੇ ਕਿਸੇ ਮਰਜ਼ੀ ਕੋਨੇ ਦੇ ਵਿੱਚ ਹੋਵੋ, ਤੁਹਾਡੇ ਕੋਲੇ ਪ੍ਰੀਤ ਦਾ ਇੰਪਲੀਮੈਂਟ ਆ, ਫੋਨ ਕਰੋ, ਨਾਲ ਦੀ ਨਾਲ ਤੁਹਾਡੇ ਕੋਲੇ ਜਿਹੜੇ ਕੰਪਨੀ ਦੇ ਨੁਮਾਇੰਦੇ ਨੇਗੇ ਉਹ ਪਹੁੰਚ ਜਾਣਗੇ। ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank ਯੂ.
ਧੰਨਵਾਦ ਜੀ।
ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ ਤੁਹਾਨੂੰ ਪਤਾ ਵੀ ਆਪਾਂ ਪ੍ਰੀਤ ਦੇ ਮੇਜ਼ ਕਟਰ ਦੀ ਵੀਡੀਓ ਬਣਾਈ ਤੀ, ਜਿਹੜਾ ਤੁਸੀਂ ਐਂ ਦੇਖ ਲਓ ਵੀ ਸਭ ਤੋਂ ਪਹਿਲਾਂ ਇੰਡੀਆ ਦੇ ਵਿੱਚ ਲਾਂਚ ਕੀਤਾ ਸੀ ਪ੍ਰੀਤ ਨੇ। ਤੇ ਇੱਧਰ ਆ ਕੇ ਦੇਖ ਲਓ ਬਾਈ, ਇਹ ਨਿਊ ਐਡੀਸ਼ਨ ਆ, 5 ਸਟਾਰ ਇਟਾਲੀਅਨ ਗੇਅਰ ਆ ਤੇ ਨਾਲ ਹੀ ਇਹਦੇ ਇਟਾਲੀਅਨ ਬਲੇਡ ਨੇ। ਤੇ 2 ਲੱਖ ਤੋਂ ਵੱਧ ਕਸਟਮਰ ਨੇ ਜਿਹੜੇ ਉਹ ਬਾਈ ਸੈਟੀਸਫਾਈ ਕਸਟਮਰ ਨੇ ਪ੍ਰੀਤ ਦੇ। ਤੇ 7 ਵਾਰੀ ਆਪਾਂ ਕਹਿ ਦਈਏ ਵੀ ਨੈਸ਼ਨਲ ਅਵਾਰਡ ਵਿਨਰ ਕਰ ਚੁੱਕੀ ਆ ਕੰਪਨੀ, ਜਿੱਤ ਚੁੱਕੀ ਆ। ਤੇ ਹੁਣ ਤੁਸੀਂ ਇੱਧਰ ਲਾ ਲਓ, ਆਹ ਸੈਨ ਦੀ ਮਸ਼ੀਨ ਹੈ ਤੇ ਜਿਹੜਾ ਕਟਰ ਆ ਬਾਈ ਇਹ ਹੈਗਾ ਪ੍ਰੀਤ ਦਾ, ਨਾਭੇ ਵਾਲਿਆਂ ਦਾ। ਤੇ ਆਪਣੇ ਨਾਲ ਬਾਈ ਜੀ ਖੜੇ ਨੇਗੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ। ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਵੱਡੇ ਭਾਈ?
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤੁਹਾਨੂੰ ਬਾਈ ਨਵੀਂ ਮਸ਼ੀਨ ਦੀਆਂ ਤੇ ਨਵੇਂ ਕਟਰ ਦੀਆਂ ਵਧਾਈਆਂ ਬਹੁਤ ਬਹੁਤ।
ਵਧੀਆ ਵਧੀਆ, ਕਿਰਪਾ ਜੀ। ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਜੀ।
ਤੇ ਇੱਧਰ ਨੂੰ ਕਰ ਲਓ ਬਾਈ ਜੀ ਮੁਖੜਾ ਤੁਹਾਡਾ ਮਾੜਾ ਜਿਹਾ ਇੱਕ ਵਾਰੀ ਦਿਖਾ ਦਈਏ।
ਹਾਂਜੀ,
ਨਾਲ ਆ ਸਾਡਾ ਭਤੀਜ ਖੜਾ। ਹੋਰ ਪੁੱਤ ਠੀਕ ਹੈ? ਠੀਕ ਹੈ। ਤੇ ਬਾਈ ਜੀ ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ।
ਪ੍ਰਦੀਪ ਸਿੰਘ।
ਹਾਂਜੀ, ਸਾਡਾ ਸੁਲਤਾਨਪੁਰ ਲੋਧੀ ਏਰੀਆ ਵਾ ਜੀ।
ਤੇ ਸੁਲਤਾਨਪੁਰ ਲੋਧੀ ਏਰੀਆ।
ਹਾਂਜੀ
ਬਾਈ ਤੁਹਾਡੇ ਵਾਲਾ ਏਰੀਆ ਤਾਂ ਮੱਕੀ ਦਾ ਗਾੜਾ ਪੂਰਾ ਹਨਾ?
ਹਾਂਜੀ ਹਾਂਜੀ
ਬਿਲਕੁਲ। ਜੇ ਆਪਾਂ ਲਾਈਏ ਬਾਈ, ਮੰਨ ਲਓ ਤੁਸੀਂ ਇੱਕ ਮਸ਼ੀਨ ਲੈਤੀ ਆ ਸੈਣ ਦੀ ਤੇ ਪ੍ਰੀਤ ਕੰਪਨੀ ਵਾਲੇ ਕਹਿੰਦੇ ਵੀ ਮਸ਼ੀਨ ਕਿਹੜੀ ਮਰਜ਼ੀ ਹੋਵੇ, ਤੁਸੀਂ ਸਾਡੀ ਕੰਪਨੀ ਦਾ ਜਿਹੜਾ ਕਟਰ ਆ ਉਹ ਹਰੇਕ ਕੰਪਨੀ ਦੀ ਮਸ਼ੀਨ ਦੇ ਜਿਹੜਾ ਫਿੱਟ ਹੋਊਗਾ।
ਹਾਂਜੀ
ਕਟਰ ਤਾਂ ਬਾਈ ਬਾਜ਼ਾਰ ਦੇ ਵਿੱਚ ਹੋਰ ਵੀ ਬਹੁਤ ਆਉਂਦੇ ਆ ਹਨਾ।
ਹਾਂਜੀ।
ਮੰਨ ਲਓ ਨਾਭਾ ਸ਼ਹਿਰ ਆ, ਇਹ ਮਸ਼ੀਨਾਂ ਕਰਕੇ ਜਾਣਿਆ ਜਾਂਦਾ, ਟਰੈਕਟਰਾਂ ਕਰਕੇ ਜਾਣਿਆ ਜਾਂਦਾ, ਮਸ਼ੀਨਰੀ ਕਰਕੇ ਜਾਣਿਆ ਜਾਂਦਾ। ਤੇ ਤੁਸੀਂ ਬਾਈ ਜਿਹੜਾ ਇਹ ਮੰਨ ਲਓ ਕਟਰ ਆ ਪ੍ਰੀਤ ਦਾ, ਇਧਰਲੇ ਪਾਸੇ ਆ ਜਾ ਮੁੰਡਿਆ, ਗਿਆਨੀ ਜੀ ਤੁਸੀਂ ਵੀ ਆ ਜਾਓ ਜੀ।
ਬਾਈ ਜਿਹੜਾ ਤੁਸੀਂ ਪ੍ਰੀਤ ਦਾ ਕਟਰ ਇਹ ਕਿਉਂ ਚੁਣਿਆ? ਮੈਂ ਤੁਹਾਨੂੰ ਐ ਪੁੱਛਣਾ ਚਾਹੁੰਦਾ ਵੀ ਕੀ ਤੁਹਾਡੇ ਮਨ ਦੇ ਵਿੱਚ ਕੀ ਸੋਚ ਕੇ ਉਹ ਕਰਿਆ?
ਭਾਜੀ ਅਸੀਂ ਮਸ਼ੀਨਾਂ ਚਲਾਉਂਦੇ ਜੀ ਮਹਾਰਾਸ਼ਟਰ ਏਰੀਆ ਦੇ ਵਿੱਚ, ਬਾਹਰ ਹੀ ਚਲਾਉਂਦੇ ਆ।
ਵੀ ਪੁਰਾਣੇ ਹੋ ਮਸ਼ੀਨਾਂ ਵਾਲੀ ਲਾਈਨ ਦੇ ਵਿੱਚ।
ਹਾਂਜੀ, ਮਸ਼ੀਨਾਂ ਅਸੀਂ ਪਹਿਲਾਂ ਵੀ ਸੈਂਡ ਚਲਾ ਰਹੇ, ਵੈਸੇ ਮਲਕੀਤ ਵੀ ਚਲਾਈਆਂ ਵਾ।
ਠੀਕ ਹੈ ਵੀਰੇ,
ਇੱਥੇ ਮੱਕੀ ਅਸੀਂ ਪਹਿਲੀ ਵਾਰ ਵੱਢਣ ਲੱਗੇ ਆ।
ਠੀਕ ਹੈ ਜੀ, ਠੀਕ ਹੈ,
ਕਿਸਾਨਾਂ ਦਾ ਲਾ ਲਓ ਜਾਂ ਲੋਕਾਂ ਕੋਲੋਂ ਸੁਣਿਆ ਵਾ ਕਿ ਪ੍ਰੀਤ ਦੀ ਜਿਹੜੀ ਵਢਾਈ ਵਧੀਆ ਵਾ।
ਠੀਕ ਹੈ,
ਬਾਕੀ ਜੇ ਰੇਟ ਦੇ ਵੱਲ ਜਾਈਏ ਤਕਰੀਬਨ ਸਾਰੀਆਂ ਕੰਪਨੀਆਂ ਦਾ ਬਰਾਬਰ ਜੇ ਆ, ਤੇ ਕਿਸਾਨਾਂ ਦੀ ਮੰਗ ਆ ਕਿ ਪ੍ਰੀਤ ਨੂੰ ਥੋੜਾ ਪਸੰਦ ਕਰਦੇ ਆ ਜੀ।
ਠੀਕ ਹੈ, ਠੀਕ ਹੈ,
ਇਸ ਕਰਕੇ ਪ੍ਰੀਤ ਚਲਾ ਕੇ ਦੇਖਣ ਲੱਗੇ ਆ, ਜਿੱਦਾਂ ਵਧੀਆ ਚੱਲੂਗਾ ਤੇ ਗਾਂਹ ਪ੍ਰੀਤ ਲੈ ਲਾਂਗੇ, ਜਿੱਦਾਂ ਜੋ ਕਿਸਾਨਾਂ ਦਾ ਰਿਵਿਊ ਹੋਊਗਾ, ਕਿਉਂਕਿ ਚੀਜ਼ ਤਾਂ ਉਹੀ ਮਾਰਕੀਟ ਚੱਲਣੀ ਜੋ ਕਿਸਾਨਾਂ ਨੂੰ ਪਸੰਦ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ। ਜਾਣੀ ਆਪਾਂ ਹੁਣ ਤੱਕ ਦੀ ਗੱਲ ਕਰੀਏ ਵੀ ਮਸ਼ੀਨਾਂ ਵਾਲੇ ਮਾਮਲੇ ਦੇ ਵਿੱਚ ਨੇ ਬੰਦੇ ਪੁਰਾਣੇ ਮਹਾਰਾਸ਼ਟਰ ਚਲਾਉਂਦੇ ਨੇ, ਪੰਜਾਬ ਤੋਂ ਬਾਹਰ ਮਸ਼ੀਨ ਚਲਾਉਣੀ ਜਣੇ ਖਣੇ ਦੇ ਵੱਸ ਦੀ ਗੱਲ ਨਹੀਂ ਹੈਗੀ। ਤੇ ਬਾਈ ਹੋਰਾਂ ਦਾ ਤਜਰਬਾ ਮਸ਼ੀਨ ਦੇ ਵਿੱਚ ਬਾਹਲਾ ਜ਼ਿਆਦਾ ਹੈਗਾ। ਤੇ ਕਹਿੰਦੇ ਵੀ ਮੱਕੀ ਤੇ ਪਹਿਲਾ ਸੀਜ਼ਨ ਲਾਉਂਗੇ ਬਾਈ ਐਤਕੀ, ਹਨਾ?
ਹਾਂਜੀ, ਇੱਥੇ ਅਸੀਂ ਪਹਿਲੀ ਵਾਰੀ ਵੱਢਣ ਲੱਗੇ ਆ। ਵੈਸੇ ਬਾਹਰ ਤੇ ਮੱਕੀ ਚਲੋ ਅਸੀਂ ਵੱਢਦੇ ਰਹੇ ਆ।
ਠੀਕ ਹੈ, ਅੱਛਾ ਉਧਰ ਵੱਢਦੇ ਰਹੋਗੇ।
ਹਾਂਜੀ, ਇੱਥੇ ਪਹਿਲੀ ਵਾਰ ਲੱਗੇ ਆ ਜੀ ਵੱਢਣ।
ਠੀਕ ਹੈ, ਠੀਕ ਹੈ। ਤੇ ਤੁਸੀਂ ਐਂ ਲਾ ਲਓ ਵੀ ਜਿਹੜਾ ਬੰਦਾ ਪੂਰਾ ਹੰਡਿਆ ਵਿਆਗਾ, ਉਹਨੇ ਸਾਰੀਆਂ ਕੰਪਨੀਆਂ ਦੇ ਕਾਟਰ ਦੇਖੇ ਹੋਣਗੇ, ਉਹਨੂੰ ਹਰੇਕ ਕੰਪਨੀ ਦੀ ਨੌਲੇਜ ਵੀ ਹੋਊਗੀ ਵੀ ਆਹ ਕੰਪਨੀ 'ਚ ਆਹ ਚੀਜ਼ ਚੰਗੀ ਆ, ਆਹ ਕੰਪਨੀ 'ਚ ਆਹ ਚੀਜ਼ ਮਾੜੀ ਆ, ਆਹ ਕੰਪਨੀ 'ਚ ਆਹ ਚੀਜ਼ ਉਹ ਆ। ਇਹ ਗੱਲ ਹੋ ਗਈ ਬਾਈ ਹੋਰਾਂ ਦਾ ਆਪਦਾ ਤਜਰਬਾ। ਦੇਖੋ ਇਹਨਾਂ ਨੇ ਪ੍ਰੀਤ ਦਾ ਕਾਟਰ ਚੁਣਿਆ, ਹਨਾ। ਉਸ ਤੋਂ ਬਾਅਦ ਦੂਜੀ ਗੱਲ, ਬਾਈ ਹੋਰੀਂ ਕਹਿੰਦੇ ਵੀ ਲੋਕਾਂ ਦੀ ਮੰਗ ਆ ਜਿਹੜੀ ਉਹ ਪ੍ਰੀਤ ਵਾਲੇ ਕਾਟਰ ਦੀ ਆ, ਵੀ ਜਿਹੜੀਆਂ ਪ੍ਰੀਤ ਦੀਆਂ ਮਸ਼ੀਨਾਂ ਜਾਂ ਜਿਹੜਾ ਪ੍ਰੀਤ ਦਾ ਕਾਟਰ ਆ, ਇਹਦੀ ਜਿਹੜੀ ਵਢਾਈ ਆ ਉਹ ਬਾਹਲੀ ਵਧੀਆ। ਉਹ ਹੋਣ ਦਾ ਕਾਰਨ ਕੀ ਆ? ਇਟਾਲੀਅਨ ਬਾਈ ਇਹਦੇ ਵਿੱਚ ਗੇਅਰ ਆ, ਇਟਾਲੀਅਨ ਬਲੇਡ ਨੇਗੇ।
ਹਾਂਜੀ ਹਾਂਜੀ,
ਤੁਸੀਂ ਇਹਨਾਂ ਵਾਲੇ ਬਲੇਡ ਦੇ ਉੱਪਰ ਨਾ ਕੋਈ ਹੋਰ ਲੋਹਾ ਵੀ ਘਸਾਓਗੇ, ਉਹ ਲੋਹੇ ਨੂੰ ਵੀ ਇਹ ਵੜ ਦੂਗਾ।
ਠੀਕ ਹੈ ਜੀ।
ਕਿਉਂ? ਉਹ ਲੋਹੇ ਦੇ ਉੱਪਰ ਨਾ ਬਾਈ ਜਿਹੜਾ ਇਹਨਾਂ ਦਾ ਬਲੇਡ ਆ, ਉਹਦੇ ਉੱਪਰ ਜਿਹੜੀ ਬਿੱਟ ਨਹੀਂ ਲੱਗੀ ਹੁੰਦੀ ਖਰਾਦ ਤੇ, ਹਨਾ, ਉਹ ਪੂਰੇ ਦਾ ਪੂਰਾ ਉਹ ਬਿੱਟ ਦਾ ਬਾਈ ਇਹ ਬਲੇਡ ਦੇ ਉੱਪਰ ਲੱਗਿਆ ਹੋਇਆ ਇਹਨਾਂ ਦਾ।
ਹਾਂਜੀ, ਠੀਕ ਹੈ ਜੀ।
ਤੇ ਮੈਂ ਕਹਿੰਦਾ ਵੀ ਤੁਸੀਂ ਬਹੁਤ ਬਹੁਤ ਆਪਾਂ ਕਹੀਏ ਮੁਬਾਰਕ ਤੁਹਾਨੂੰ, ਵਧਾਈ ਦੇ ਪਾਤਰੋਂ ਵੀ ਜਿਹੜਾ ਤੁਸੀਂ ਪ੍ਰੀਤ ਦਾ ਕਟਰ ਚੁਣਿਆ। ਕਿਉਂ ਲੋਕ ਆਪਣੇ ਕਹਿੰਦੇ ਹੁੰਦੇ ਆ ਵੀ ਕੰਪਨੀਆਂ ਚੀਜ਼ਾਂ ਬਣਾ ਦਿੰਦੀਆਂ ਨੇ, ਉਹਨੂੰ ਪਾਸ ਜਾਂ ਫੇਲ ਕਰਨਾ ਹੁੰਦਾ ਲੋਕਾਂ ਨੇ, ਸਹੀ ਗੱਲ ਆ ਨਾ ਬਾਈ?
ਹਾਂਜੀ, ਬਿਲਕੁਲ ਬਿਲਕੁਲ ਜੀ,
ਤੇ ਜਦੋਂ ਲੋਕ ਰਿਵਿਊ ਇੰਨਾ ਚੰਗਾ ਦਿੰਦੇ ਆ ਵੀ ਯਾਰ ਮਸ਼ੀਨ ਦੀ ਜਿਹੜੀ ਵਢਾਈ ਆ ਉਹ ਪ੍ਰੀਤ ਵਾਲਿਆਂ ਦੇ ਕਟਰ ਦੀ ਤੇ ਪ੍ਰੀਤ ਦੀ ਮਸ਼ੀਨ ਦੀ ਵਢਾਈ ਬਹੁਤ ਵਧੀਆ ਗਈ। ਤੇ ਬਾਈ ਨੇ ਵੀ ਬਾਕੀ ਕਿਹਾ ਵੀ ਜਦੋਂ ਯਾਰ ਲੋਕ ਜਿਹੜੀ ਚੀਜ਼ ਦੀ ਮੰਗ ਕਰਦੇ ਆ, ਆਪਾਂ ਇੰਨੇ ਰੁਪਈਏ ਲਾਉਣੇ ਆਗੇ, ਹਨਾ, ਤਾਂ ਵੀ ਕਿਉਂ ਨਾ ਆਪਾਂ ਪ੍ਰੀਤ ਦੀ ਉਹ ਕਰੀਏ।
ਬਿਲਕੁਲ ਜੀ।
ਬਿਲਕੁਲ ਹਨਾ ਬਾਈ, ਬਿਲਕੁਲ।
ਹਾਂਜੀ,
ਤੇ ਬਾਕੀ ਬਾਈ ਤੁਸੀਂ ਵੀ ਹੋਰ ਸਾਰੇ ਕਿਤੇ ਘੁੰਮ ਕੇ ਦੇਖਿਆ ਹੋਊਗਾ, ਦੂਜੀਆਂ ਕੰਪਨੀਆਂ 'ਚ ਵੀ ਗਏ ਹੋਵੋਗੇ, ਤੇ ਫਿਰ ਪ੍ਰੀਤ ਵਾਲਾ ਵੀ ਤੁਸੀਂ ਦੇਖਿਆ ਹਨਾ, ਇਹਦੇ ਵਿੱਚ ਕੁਛ ਨਾ ਕੁਛ ਵੱਖਰਾ ਲੱਗਿਆ?
ਨਹੀਂ, ਹਾਂਜੀ, ਨਹੀਂ ਦੇਖੋ ਜੀ, ਅਸੀਂ ਜੇ ਘੁੰਮਣ ਵਾਲੀ ਗੱਲ ਕਰੀਏ ਬਹੁਤਾ ਨਹੀਂ ਅਸੀਂ ਘੁੰਮੇ, ਅਸੀਂ ਸਿਰਫ ਜੋ ਲੋਕਾਂ ਕੋਲੋਂ ਸੁਣਿਆ ਸੀਗਾ।
ਠੀਕ ਹੈ,
ਬਾਕੀ ਮਸ਼ੀਨ ਮਾਲਕਾਂ ਦੇ ਹੱਕ ਨੂੰ ਕੁਝ ਵਿਸ਼ਾਲ ਵੀ ਪਸੰਦ ਕਰਦੇ ਸੀਗੇ, ਉਹ ਤਾਂ ਕਰਦੇ ਆ ਕਿ ਕੁਝ ਰਿਪੇਅਰ ਵਿੱਚ ਆਸਾਨੀ ਆ ਲਾ ਲਓ ਉਹਨਾਂ ਦੇ ਆਈਡੀਆ ਅਨੁਸਾਰ, ਕਿ ਉਹਨਾਂ ਦਾ ਗੇਅਰ ਜਿਹੜਾ ਕੱਲਾ ਕੱਲਾ ਜੀ, ਇਹਦੇ ਦੋ ਗੇਅਰ ਇਕੱਠੇ ਚੱਲਦੇ ਆ ਜੀ।
ਠੀਕ ਹੈ, ਬਿਲਕੁਲ, ਠੀਕ ਹੈ, ਠੀਕ ਹੈ ਜੀ,
ਉਹਦੇ ਨਾਲ ਕੀ ਆ ਕਿ ਉਹ ਕਹਿੰਦੇ ਕਿ ਸਾਨੂੰ ਰਿਪੇਅਰ ਦੇ ਵਿੱਚ ਥੋੜੀ ਆਸਾਨੀ ਰਹਿੰਦੀ ਆ।
ਠੀਕ ਹੈ,
ਪਰ ਅਸੀਂ ਕਿਸਾਨਾਂ ਦੇ ਮੱਦੇਨਜ਼ਰ ਰੱਖਦੇ ਹੋਏ ਪ੍ਰੀਤ ਲੈ ਕੇ ਚੱਲੇ ਆ, ਤੇ ਬਾਕੀ ਜਿੱਦਾਂ ਦਾ ਚੱਲੂਗਾ ਉਹ ਤਜਰਬਾ ਫੇਰ ਦੇਖਾਂਗੇ ਜੀ।
ਬਿਲਕੁਲ ਸਹੀ ਗੱਲ। ਵੀ ਜਿਵੇਂ ਜਿਹੜਾ ਲੋਕਾਂ ਦਾ ਰਿਵਿਊ ਸੀਗਾ, ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਪ੍ਰੀਤ ਦਾ ਕਟਰ ਲੈ ਕੇ ਚੱਲੇ ਹੋ।
ਹਾਂਜੀ, ਬਿਲਕੁਲ ਜੀ।
ਬਿਲਕੁਲ। ਆ ਜਾਓ ਬਾਈ, ਤੁਹਾਨੂੰ ਮੈਂ ਦੱਸਦਾ ਇਹਦੇ ਵਿੱਚ ਕੋਈ ਖਾਸੀਅਤ ਕੀ ਨੇ। ਜਿਵੇਂ ਆਹ ਦੇਖੋ ਬਾਈ, ਲਵਿਆ ਜਾ ਬਾਈ ਚੋਬਰਾ ਮੜਾ ਜਾ, ਜਿਵੇਂ ਬਾਈ ਆਹ ਦੇਖੋ ਬੈਰਿੰਗ ਨੇ ਜਿਹੜੇ, ਹਨਾ, ਡਬਲ ਬੈਰਿੰਗ ਕਰਤਾ ਇਹਨਾਂ ਨੇ, ਜਿਹਦੇ ਨਾਲ ਚਲਾਈ ਵਗੈਰਾ ਕਹਿੰਦੀ ਜੀ ਮੈਂ ਕਿਹਾ ਵੀ ਜਿਹੜੇ ਬੈਰਿੰਗ ਨੇ ਬਾਈ ਇਹਦੇ ਹਨਾ, ਡਬਲ ਬੈਰਿੰਗ ਕਰਤਾ ਕੰਪਨੀ ਨੇ, ਜਿਹੜੀ ਚਲਾਈ ਵਗੈਰਾ ਗਈ ਬਹੁਤ ਸੋਹਣੀ ਆਪਾਂ ਕਹੀਏ ਵੀ ਹੋਊਗੀ ਹਨਾ।
ਹਾਂਜੀ ਬਿਲਕੁਲ ਜੀ,
ਤੇ ਉਸ ਤੋਂ ਬਾਅਦ ਬਾਈ ਜਿਹੜਾ ਆਹ ਚੀਜ਼ ਆ ਗਈ ਇਹਦੀ, ਇਹਦੇ ਵਿੱਚ ਦੇਖੋ ਤੁਸੀਂ, ਇਹਨਾਂ ਦੇ ਵਿੱਚ ਇੱਕ ਵੀ ਜੋੜ ਨਹੀਂ ਹੈਗਾ। ਨਹੀਂ ਆਪਾਂ ਇੱਥੋਂ ਕਿਤੇ ਦੇਖਦੇ ਹਾਂ ਆਹ ਉਰੇ ਜੋੜ ਲੱਗਿਆ ਹੁੰਦਾ, ਆਹ ਉਰੇ ਜੋੜ ਲੱਗਿਆ ਹੁੰਦਾ ਨਾ, ਇਹ ਚੀਜ਼ ਤੇ ਸਾਰੀ ਬਾਈ ਇਹ ਸਟੀਲੀ ਹੈ। ਜਿਹੜੀ ਆਹ ਚੀਜ਼ ਆ ਬਾਈ ਇਹ ਵੀ ਸਾਰੀ ਸਟੀਲੀ ਹੈ।
ਠੀਕ ਹੈ।
ਤੁਸੀਂ ਐ ਮੰਨ ਲਓ ਵੀ ਨਾ ਕਦੇ ਤੇ ਜਰ ਲੱਗੇ, ਨਾ ਕਦੇ ਕੁਝ ਹੋਰ ਹੋਵੇ, ਇਹਨੂੰ ਕੋਈ ਆਪਾਂ ਕਹੀਏ ਪ੍ਰੋਬਲਮ ਨਹੀਂ ਆਉਂਦੀ ਹੈਗੀ। ਉਸ ਤੋਂ ਬਾਅਦ ਜਿਵੇਂ ਤੁਸੀਂ ਗੇਅਰ ਵਗੈਰਾ ਬਲੇਡ ਵਗੈਰਾ ਦਾ ਮੈਂ ਤੁਹਾਨੂੰ ਦੱਸਤਾ ਹਨਾ, ਬਾਕੀ ਜਿਵੇਂ ਤੁਹਾਡਾ ਰਿਵਿਊ ਹੋਊਗਾ, ਲੋਕਾਂ ਦੀ ਪਸੰਦ ਤੇ ਤੁਸੀਂ ਲੈ ਕੇ ਚੱਲੇ ਹੋਗੇ, ਤੁਹਾਡੇ ਏਰੀਏ ਦੇ ਵਿੱਚ ਆਵਾਂਗੇ ਆਪਾਂ ਅੱਗੇ ਵੀ ਹਨਾ, ਤੇ ਦਿਖਾਵਾਂਗੇ ਵੀ ਹਾਂ ਵੀ ਤੁਹਾਡਾ ਆਪਦਾ ਤਜਰਬਾ ਕੀ ਕਹਿੰਦਾ।
ਹਾਂਜੀ ਬਿਲਕੁਲ ਜੀ। ਹਾਂਜੀ ਠੀਕ ਹੈ।
ਹੁਣ ਤਾਂ ਤੁਸੀਂ ਇੱਕ ਲੋਕਾਂ ਦੀਆਂ ਗੱਲਾਂ ਸੁਣ ਕੇ ਵੀ ਯਾਰ ਜਿਹੜੀ ਕਿਸਾਨਾਂ ਦੀ ਪਸੰਦ ਆ ਉਹ ਇਹੀ ਹੁੰਦੀ ਆ ਨਾ ਵੀ ਲੋਕ ਜਿਹੜੀ ਚੀਜ਼ ਨੂੰ ਚਾਹੁੰਦੇ ਆ ਆਪਣੇ ਕੋਲੇ ਉਹ ਚੀਜ਼ ਹੋਊਗੀ ਤਾਂ ਆਪਾਂ ਨੂੰ ਕੰਮ ਵੀ ਵੱਧ ਆਊਗਾ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਮੇਨ ਜਿਹੜੀ ਕਾਰਨ ਕਰਕੇ ਬਾਈ ਮਸ਼ੀਨਾਂ ਵਾਲੇ ਭਰਾ ਜਿਹੜੇ ਚੀਜ਼ ਲੈਂਦੇ ਹੈਗੇ ਉਹ ਇਹ ਕਰਕੇ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਾਕੀ ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਭਰਾਵੋ ਤੁਸੀਂ ਬਾਈ ਤੁਹਾਡੇ ਕੋਲੇ ਕੋਈ ਵੀ ਮਸ਼ੀਨ ਆ ਗਈ, ਤੁਸੀਂ ਵੀ ਪ੍ਰੀਤ ਦਾ ਕਟਰ ਲੈਣਾ ਚਾਹੁੰਦੇ ਹੋ ਤਾਂ ਉੱਪਰ ਦਿੱਤੇ ਨੰਬਰਾਂ ਤੇ ਪ੍ਰੀਤ ਗਰੁੱਪ ਦੇ ਨਾਲ ਸੰਪਰਕ ਕਰ ਸਕਦੇ ਹੋ ਤੇ ਤੁਹਾਨੂੰ ਉੱਥੇ ਹਰੇਕ ਪ੍ਰਕਾਰ ਦੀ ਜਿਹੜੀ ਸਹੂਲਤ ਆ, ਸਰਵਿਸ ਆ ਗਈ ਉਹ ਮਿਲੂਗੀ। ਤੇ ਪ੍ਰੀਤ ਦੀ ਸਰਵਿਸ ਬਹੁਤ ਚੰਗੀ ਆ। ਤੁਸੀਂ ਇੰਡੀਆ ਦੇ ਕਿਸੇ ਮਰਜ਼ੀ ਕੋਨੇ ਦੇ ਵਿੱਚ ਹੋਵੋ, ਤੁਹਾਡੇ ਕੋਲੇ ਪ੍ਰੀਤ ਦਾ ਇੰਪਲੀਮੈਂਟ ਆ, ਫੋਨ ਕਰੋ, ਨਾਲ ਦੀ ਨਾਲ ਤੁਹਾਡੇ ਕੋਲੇ ਜਿਹੜੇ ਕੰਪਨੀ ਦੇ ਨੁਮਾਇੰਦੇ ਨੇਗੇ ਉਹ ਪਹੁੰਚ ਜਾਣਗੇ। ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank You.
ਧੰਨਵਾਦ ਜੀ।